ਲੁਧਿਆਣਾ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਪੰਜਾਬ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਸੀਨੀਅਰ ਕਾਂਗਰਸ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਦੋਸ਼ ਲਗਾਇਆ ਹੈ ਕਿ ਭਾਜਪਾ ਉਮੀਦਵਾਰ ਅਤੇ ਸਾਬਕਾ ਸੰਸਦ ਮੈਂਬਰ ਰਵਨੀਤ ਸਿੰਘ ਵਿੱਡੂ ਵਿਜੀਲੈਂਸ ਕੋਲ ਸੁਪਰ ਕਾਂਗਰਸ ਪ੍ਰਧਾਨ ਅਤੇ ਸਾਬਕਾ ਮੰਤਰੀ ਪਰਦੀਪੂਸ਼ਨ ਆਸ਼ੂ ਨੂੰ ਫਸਾਣ ਵਿੱਚ ਸ਼ਾਮਲ ਸੀ। ਉਹਨਾਂ ਨੇ ਬਿੱਟੂ ਨੂੰ ਲਲਕਾਰ ਦੇ ਕੇ ਕਿਹਾ ਕਿ ਲੁਧਿਆਣਾ ਦੇ ਵਿੱਚ ਆ ਗਏ ਨੇ ਇੱਥੇ ਤੱਕ ਉਹ ਸੂਬੇ ਦੇ ਵਿੱਚ ਹੋਰ ਹਿੱਸਿਆਂ ਵਿੱਚ ਜਾ ਕੇ ਚੋਣ ਪ੍ਰਚਾਰ ਕਰਨਗੇ ਉਹਨਾਂ ਨੇ ਫੈਸਲਾ ਲਿੱਤਾ ਹੈ ਕਿ ਉਹ ਸੂਬੇ ਦੀ ਰਾਜਨੀਤੀ ਵਿੱਚ ਬਣੇ ਰਹਿਣਗੇ ਅਤੇ ਇਸ ਲਈ ਲੁਧਿਆਣਾ ਤੋਂ ਆਪਣੇ ਛੋਟੇ ਭਰਾ ਅਤੇ ਸੂਬਾ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਮੈਦਾਨ ਵਿੱਚ ਉਤਾਰ ਰਹੇ ਹਨ ਜਿਸ ਤਰ੍ਹਾਂ ਮੈਂ ਪੰਜਾਬ ਦੇ ਲੋਕਾਂ ਨਾਲ ਪ੍ਰੋਮਿਸ ਕੀਤਾ ਸੀ ਜਿਹੜਾ ਮੇਰਾ ਵਾਦਾ ਸੀ ਕਿ ਮੇਰਾ ਛੋਟਾ ਭਾਈ ਰਾਜਾ ਅਮਰਿੰਦਰ ਸਿੰਘ ਵੜਿੰਗ ਪਾਰਟੀ ਨੇ ਤੇ ਐਜ਼ ਅ ਕਾਂਗਰਸ ਦੇ ਕੈਂਡੀਡੇਟ ਕਰ ਲਏ ਨੇ ਬਿੱਟੂ ਜੀ ਇਹ ਪਹਿਲੇ ਮਿਲੂ ਚੈਲੰਜ ਕੀਤਾ ਸੀ ਕਿ ਤੁਸੀਂ ਆਓ ਪਤਾ ਹੁੰਦੇ ਇਹਨਾਂ ਨੂੰ ਕਿ ਪ੍ਰਤਾਪ ਸਿੰਘ ਬਾਜਵਾ ਨੇ ਸਾਰੇ ਸੂਬੇ ਨੂੰ ਇਸ ਕੱਲ ਦਾ ਯਕੀਨ ਦਵਾਇਆ ਕਿ ਜ਼ਿੰਦਗੀ ਦੇ ਅਖੀਰਲੇ ਸਾਲ ਮੈਂ ਸੂਬੇ ਦੇ ਪਲੇਵਾਸੇ ਤੇ ਸੂਬੇ ਦੀ ਸੇਵਾ ਕਰਨ ਵਾਸਤੇ ਮੈਂ ਆਲਰੇਡੀ ਇਹ ਆਪਣਾ politcal ਆਪਣੀ ਜਿਹੜੀ ਗੱਲ ਸੀ ਇਹ ਕਲੀਅਰ ਕਰ ਦਿੱਤੀ ਸੀ ਜਦੋਂ ਮੈਂ ਤਕਰੀਬਨ ਅੱਜ ਤੋਂ 2 ਸਾਲ ਪਹਿਲੇ 2022 ਦੇ ਵਿੱਚ ਮਾਰਚ ਦੇ ਵਿੱਚ ਮੈਂ ਰਿਜ਼ਾਈਨ ਦਿੱਤਾ ਰਾਜ ਸਭਾ ਤੋਂ ਮੇਰੀ ਅਜੇ ਟਰਮ ਦੇ ਵਿੱਚ ਅਜੇ 2-3 ਮਹੀਨੇ ਰਹਿੰਦੇ ਸੀ ਖਤਮ ਹੋਣ ਚੋਂ ਉਸ ਟਾਈਮ ਮੇਰੀ ਕਮਿਟਮੈਂਟ ਸੀ ਆਪਣੇ ਲੋਕਾਂ ਦੇ ਨਾਲ ਕਿ ਜ਼ਿੰਦਗੀ ਦਾ ਲਾਸਟ ਫੇਸ ਜਿਹੜਾ ਮੈਂ ਆਪਣੇ ਸੂਬੇ ਦੀ ਤੇ ਆਪਣੇ ਏਰੀਆ ਦੀ ਸੇਵਾਵਾਸੇ ਪੰਜਾਬ ਨੂੰ ਸਮਰਪਿਤ ਕਰਾਂਗਾ। ਐਤ ਕੀ ਇਹਨਾਂ ਨੇ ਮੈਨੂੰ ਚੈਲੰਜ ਕੀਤਾ ਕਿ ਤੁਸੀਂ ਲੜੋ ਆ ਕੇ ਤੇ ਤੁਹਾਨੂੰ ਪਤਾ ਅਗਰ ਟ੍ਰੈਡੀਸ਼ਨਲੀ ਮੈਂ ਇਹਨਾਂ ਨੂੰ ਇੱਕੋ ਗੱਲ ਕਹੀ ਸੀ ਬਿੱਟੂ ਜੀ ਤੁਹਾਨੂੰ ਵੀ ਪਤਾ ਹੈ ਕਿ ਪ੍ਰਤਾਪ ਸਿੰਘ ਬਾਜਵਾ ਨੇ ਪਾਰਲੀਮੈਂਟ ਦੀ ਇਲੈਕਸ਼ਨ ਨਹੀਂ ਲੜਨੀ ਜੇ ਲੜਨੀ ਹੁੰਦੀ ਤੇ ਮੈਂ ਤੁਹਾਡਾ ਰਾਂਝਾ ਰਾਜੀ ਕਰ ਦੇਣਾ ਸੀ ਪਰ ਤੁਸੀਂ ਐਂ ਕਰੋ ਪੁਰਾਣੇ ਵਕਤ ਦੇ ਇਹੜੇ ਰੁਸਤ ਮੇ ਹਿੰਦ ਦਾਰਾ ਸਿੰਘ ਸਨ ਉਹਨਾਂ ਨੂੰ ਜਦੋਂ ਵੀ ਕੋਈ ਕੋ ਮਾੜਾ ਮੋਟਾ ਪਹਿਲਵਾਨ ਉਹਨਾਂ ਨੂੰ ਚੈਲੰਜ ਕਰਦਾ ਸੀ ਤੋਂ ਕਹਿੰਦੇ ਸੀ ਐਂ ਕਰ ਮੇਰਾ ਛੋਟਾ ਪਰਾਜ ਇਹਨਾਂ ਦਾ ਨਾਂ ਰੰਦਾਵਾ ਸੀ ਪਹਿਲੇ ਰੰਦਾਵੇ ਨਾਲ ਘੁੱਲ ਲੈ ਜੇ ਉਹਨੂੰ ਢਾਲੇਗਾ ਫੇਰ ਮੇਰ ਨਾਲ ਤੇ ਮੈਂ ਉਦੋਂ ਵਾਦਾ ਕੀਤਾ ਸੀ ਕੋਈ ਚੰਗਾ ਕਾਂਗਰਸ ਦਾ ਕੈਂਡੀਡੇਟ ਅਸੀਂ ਲੈ ਕੇ ਆਵਾਂਗੇ ਜਿਹੜਾ ਬਿੱਟੂ ਸਾਹਿਬ ਦੀ ਚੰਗੀ ਤਰ੍ਹਾਂ ਇਥੋਂ ਸਿਆਸੀ ਤੌਰ ਤੇ ਆ ਕੇ ਇੱਥੇ ਸੇਵਾ ਕਰ ਸਕਿਆ ਤਾਂ ਮੈਂ مشکور ਰਾਜਾ ਵੜਿੰਗ ਜੀ ਆਏ ਨੇ ਮੈਂ ਜਿਹੜਾ ਵਾਦਾ ਕੀਤਾ ਕਿ ਲੁਧਿਆਣੇ ਮੈਂ ਆਪਣਾ بیس ਸ਼ਿਫਟ ਕਰਾਂਗਾ ਮੈਂ ਇੱਥੇ ਆ ਕੇ ਸ਼ਿਫਟ ਕਰ ਗਿਆ ਮੈਂ ਬਿੱਦੂ ਸਾਹਿਬ ਨੂੰ ਦੱਸਿਆ ਕਿਸੇ ਨਾ ਹੋਟਲ ਚ ਨਹੀਂ ਰਹਿ ਰਿਹਾ ਮੈਂ ਇੱਥੇ ਕਿਸੇ ਆਪਣੇ ਵਾਕਿਫ ਦੋਸਤ ਦੇ ਘਰ ਦੇ ਵਿੱਚ ਆ ਕੇ ਹੁੰਡੇਰਾ ਲਾਇਆ ਇੱਕ ਤੇ ਸਾਰਿਆਂ ਨੂੰ ਪਹਿਲੇ ਕਿ ਪੰਜਾਬ ਦਾ ਸੈਂਟਰ ਜਿਹੜਾ ਲੁਧਿਆਣਾ ਇਤੋਂ ਕਿਸੇ ਵੀ ਸਿਆਸੀ ਸੀਟ ਤੇ ਸ਼ਿਫਟ ਜਾਣਾ ਹੋਵੇ ਤੁਸੀਂ ਆਪਣੀ ਇਲੈਕਸ਼ਨ ਲੜਨ ਵਾਸਤੇ ਤੇ ਮੱਚ ਈਜ਼ੀਅਰ ਹੈ ਇੱਥੋਂ ਜਾਣਾ ਲੁਧਿਆਣੇ ਤੋਂ ਹੀ ਜਾਇਆ ਕਰਾਂਗੇ ਜਿੱਥੇ ਵੀ ਆਪਣੇ ਕੈਂਡੀਡੇਟਸ ਦੇ ਕਾਗਜ਼ ਭਰਾਣੇ ਨੇ ਜਾਂ ਕੈਂਪੇਨਿੰਗ ਕਰਨੀ ਹੈ ਸ਼ਾਮ ਨੂੰ ਫਿਰ ਡੇਰਾ ਇੱਥੇ ਹੀ ਹੋਇਆ ਕਰੇਗਾ ਅੱਜ 6:30 ਵਜੇ ਸੁਰਿੰਦਰ ਢਾਵਰ ਜੀ ਦੇ ਏਰੀਆ ਦੇ ਵਿੱਚ ਇੱਕ ਫੰਕਸ਼ਨ ਹੋ ਰਿਹਾ ਜਿੱਥੇ ਵਿੱਚ ਉਹਨਾਂ ਨੇ ਮੈਨੂੰ ਵੀ ਸੱਦਾ ਦਿੱਤਾ ਤੇ ਬੜਿੰਗ ਸਾਹਿਬ ਨੂੰ ਵੀ ਦਿੱਤਾ ਸੋ ਅਸੀਂ ਪਹਿਲੀ ਆਪਣੀ ਜੁਆਇੰਟ ਮੀਟਿੰਗ ਜਿਹੜੀ ਹੈ ਰਾਜਾ ਬੜਿੰਗ ਦੇ ਹੱਕ ਤੇ ਵਿੱਚ ਲੁਧਿਆਣੇ ਦੇ ਵਿੱਚ ਆ 6:30 ਵਜੇ ਉੱਥੇ ਜਾ ਕੇ ਸਾਰੇ ਆਪਣੇ ਸਾਥੀਆਂ ਨੂੰ ਤੇ ਲੁਧਿਆਣੇ ਦੇ ਵਿਸ਼ੇਸ਼ ਤੌਰ ਤੇ ਜਿਹੜੇ ਵੋਟਰਸ ਨੇ ਉਹਨਾਂ ਨੂੰ ਆਪਣੀ ਪੀਤ ਜਿਹੜੀ ਹੈ ਉਹਨਾਂ ਦੇ ਸਾਹਮਣੇ ਰੱਖਾਂਗੇ ਸੋ ਇੰਨਾ ਹੀ ਅੱਜ ਸਾਰੇ ਜਿਹੜੇ ਮੇਰੇ ਬ੍ਰਸਤੇ ਸਾਥੀ ਨੇ ਮੈਂ ਨੂੰ ਵਸਣ ਵਾਸਤੇ ਕਿਹਾ ਤੁਹਾਡੇ ਕੋਲ ਡਰੈਸ ਵੀ ਆ ਗਿਆ ਡੇਰਾ ਵੀ ਮੇਰਾ ਪਰਮਨੈਂਟ ਤੌਰ ਤੇ ਹੁਣ ਇੱਥੇ ਹੋਏਗਾ ਜੇ ਮੈਨੂੰ ਦਿਨ ਦੇ ਵਕਤ ਕਿਤੇ ਵੀ ਕਿਸੇ ਪਾਰਲਮੈਂਟ ਸੀਟ ਤੇ ਜਾਣਾ ਹੋਏਗਾ ਤੇ ਸ਼ਾਮ ਨੂੰ ਇੱਥੇ ਆ ਜਾਇਆ ਕਰਾਂਗੇ ਤੇ ਡਟ ਕੇ ਮੈਨੂੰ ਪੂਰ ਨਾਸ ਹੈ ਕਿ ਲੁਧਿਆਣਾ ਜਿਹੜਾ ਹਮੇਸ਼ਾ ਕਾਂਗਰਸ ਦਾ ਗੜ ਰੇ ਹੈ ਐਦਕੀ ਉਹ ਸੇ ਵਿਅਕਤੀ ਜਿਨੇ ਆਪਣੀ ਮਾਂ ਦੀ ਪਿੱਠੇ ਛੁਰਾ ਮਾਰਿਆ ਐਂਡ ਪੰਜਾਬ ਦੀ ਇਹ ਹਮੇਸ਼ਾ ਰਵਾਇਤ ਰਹੀ ਮਰਦਾਂ ਨਾਲ ਖਲੋਣ ਵਾਲੀ ਇਹ ਦਰਤੀ ਹੈ ਸੂਰਬੀ ਦਾ ਨਾਲ ਖਲੋਣ ਵਾਲੀ ਇਹ ਦਰਤੀ ਹੈ ਜ਼ੁਬਾਨ ਤੇ ਖੜੇ ਹੋਣ ਵਾਲਿਆਂ ਨਾਲ ਤੇ ਅਸੂਲੀ ਲੋਕਾਂ ਦੀ ਇਹ ਦਰਤੀ ਹੈ ਤੇ ਕਦਰ ਵੀ ਉਹਨਾਂ ਦੀ ਪਾਉਂਦੇ ਨਹੀਂ ਸੋ ਮੈਂ ਆਪਣਾ ਰੋਲ ਅਦਾ ਕਰਦੇ ਹੋਏ ਇੱਥੇ ਪਹੁੰਚ ਗਿਆ ਜੇ ਕਿਸੇ ਮੇਰੇ ਪ੍ਰੈਸ ਤੇ ਕਿਸੇ ਮੇਰੇ ਵੀਰ ਦਾ ਕੋਈ ਸਵਾਲ ਹੋਏ ਤਾਂ ਮੈਂ ਲੈ ਸਰ ਮੈਂ ਇੱਕ ਮੇਰਾ ਇੱਕ ਸਵਾਲ ਹੈ ਬੰਦ ਮੈਂ ਇੱਕ ਵਾਰ ਤੁਹਾਡਾ ਜੀ ਸਵਾਲਾ ਕੋ ਲੰਮਾ ਜੀ ਨਹੀਂ ਨਹੀਂ ਕੋਈ ਗੱਲ ਪਰ ਲੰਬਾ ਵੀ ਕਰ ਲੂ ਕੋਈ ਤਾਂ ਚਲੇ ਗਏ ਲੇਕਿਨ ਕਦੇ ਕਾਂਗਰਸ ਨੇ ਇਨਟਰੋਸਪੈਕਟ ਕੀਤਾ ਕਿ ਕਿਉਂ ਜਾ ਰਹੇ ਨੇ ਕਦੇ ਇਨਟਰੋਸਪੈਕਟ ਕੀਤਾ ਕਿ ਵੀ ਇਹ ਗੱਲਾ ਇਹ ਨਹੀਂ ਗਿਆ ਬਲਾਉ ਉਹ ਉਪਰ ਜਿਹੜਾ ਵਿਜੇ ਵੀ ਜੇ ਪ੍ਰੈਜ਼ੀਡੈਂਟ ਅਸਟਰੇਲ ਵੀ ਗਿਆ ਅਤੇ ਫਤਿਹਗੜ ਸਾਹਿਬ ਫਤਿਹਗੜ ਸਾਹਿਬ ਵਾਲੇ ਵੀ ਗਏ ਬਹੁਤ ਲੋਕ ਹੀ ਗਏ ਕੈਪਟਨ ਮਨਿੰਦਰ ਸਿੰਘ ਵੀ ਗਿਆ ਵਾਟ ਇਜ਼ ਦਾ ਰੀਜ਼ਨ ਫਾਰ ਦੈਟ ਕੋ ਰੀਜ਼ਨ ਉਹਦੇ ਵਿੱਚ ਸਿੱਧੇ ਤੌਰ ਤੇ ਹੈ ਕਿ ਉਹਨਾਂ ਚ ਇਹਨਾਂ ਨੂੰ ਜਮਾਤ ਪਸੰਦ ਹੈ ਜਿੰਨਾ ਚਿਰ ਇਹ ਧੱਕ ਚੱਲੇ ਸਕਦੇ ਜਾਖੜ ਸਾਹਿਬ ਪ੍ਰਧਾਨਗੀ ਤੋਂ ਉਤਾਰੇ ਜਾਖੜ ਸਾਹਿਬ ਨੂੰ ਇਹ ਖੁਸ਼ਫਹਿਮੀ ਸੀ ਕਿ ਮੈਨੂੰ ਮੁੱਖ ਮੰਤਰੀ ਬਣਾਣਾ ਕਿਸੇ ਨੇ ਖੁਸ਼ਫਹਿਮੀ ਪਾਈ ਸੀ ਨਾ ਕਿਤੇ ਕੋਈ VOTING ਹੋਈ ਸੀ ਨਾ ਕੋਈ CLP ਦੀ ਮੀਟਿੰਗ ਹੋਈ ਸੀ ਨਾ ਇਹਨਾਂ ਨੂੰ ਮੈਜੋਰਟੀ ਉਹਦੇ ਵਿੱਚ ਮਿਲੀ ਸੀ ਹੇਰ ਸੇ ਤੇ ਇਹਨਾਂ ਨੇ ਫੈਸਲਾ ਕਰ ਲਿਆ ਇਹਨਾਂ ਨੂੰ ਲੋਕਾਂ ਨੇ ਕਿਹਾ ਤਾਂ ਸ਼ਾਇਦ ਇੰਨਿਆਂ ਵਿੱਚੋਂ ਇੰਨੇ ਲੋਕ ਤੁਹਾਡੇ ਨਾਲ ਸਨ ਉਸ ਗੁੱਸੇ ਵਿੱਚ ਇਹ ਚਲੇ ਗਏ ਕੈਪਟਨ ਅਮਰਿੰਦਰ ਸਿੰਘ 10 ਸਾਲ 1998 ਦੇ ਵਿੱਚ ਇਹ ਕਾਂਗਰਸ ਜੁਆਇਨ ਕਰਦੇ ਨੇ 99 ਦੇ ਵਿੱਚ ਸ਼੍ਰੀਮਤੀ ਸੋਨੀਆ ਗਾਂਧੀ ਜੀ ਇਹਨਾਂ ਨੂੰ ਪਾਰਟੀ ਦਾ ਪ੍ਰਧਾਨ ਬਣਾ ਲੈਂਦੇ ਜਿਹੜਾ ਆਦਮੀ 1984 ਛੱਡ ਕੇ ਗਿਆ 14 ਸਾਲ ਬਾਅਦ ਆਂਦਾ ਇੱਕ ਸਾਲ ਬਾਅਦ ਉਹ ਪਹਿਲੀ ਪਾਰਲੀਮੈਂਟ ਦੀ ਪਹਿਲੇ ਇਲੈਕਸ਼ਨ 98 'ਚ ਲੜਦੇ ਨੇ ਪ੍ਰੇਮ ਸਿੰਘ ਚੰਦੂ ਬਾਜੜਾ ਜੀ ਕੋ ਹਾਰਦੇ ਨੇ ਇਨ ਸਪਾਈਟ ਆਫ ਦੈਟ ਡੀਫੀਟ ਸ਼ੀ ਵਾਸ ਸੋ ਗ੍ਰੈਂਡੀਮਸ ਕਿ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਮੌਕਾ ਦਿੱਤਾ ਮੌਕਾ ਦਿੱਤਾ ਦੋ ਵਾਰ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਤਿੰਨ ਵਾਰ ਉਹ ਪੀਸੀਸੀ ਦੇ ਪ੍ਰਧਾਨ ਬਣੇ ਜਦੋਂ ਅਖੀਰ ਪਾਰਟੀ ਹੀ ਮੋਦੀ ਸਾਰਿਆਂ ਨੂੰ ਲੀਡਰਸ਼ਿਪ ਦਿੰਦੀ ਹੁਣ ਇਹਨਾਂ 'ਚ ਕਈਆਂ 'ਚ ਮੈਂ ਸੁਣਿਆ ਕੋਈ ਕਹਿੰਦਾ ਮੇਰੀ ਟਿਕਟ ਕੱਟ ਲਈ ਇਹ ਕਿਸੇ ਦੀ ਕੋਈ ਰਜਿਸਟਰੀ ਕਰਾਈ ਜਾਇਦਾਦ ਨਹੀਂ ਟਿਕਟਾਂ ਪਾਰਟੀਆਂ ਦੀ ਹੁੰਦੀਆਂ ਪਾਰਟੀ ਲੀਡਰਸ਼ਿਪ ਹੋਣ ਮੌਜੂਦਾ ਜਿਹੜੇ 303 MP ਸਨ ਭਾਰਤੀ ਜਨਤਾ ਪਾਰਟੀ ਦੇ ਨੇ 100 ਸਿਟਿੰਗ MP ਉਹਨਾਂ ਨੇ ਕੱਢਤਾ ਦਿੱਲੀ ਦੇ ਸਤਾ ਵਿੱਚੋਂ 6 ਕਰਤੇ ਹੁਣ ਇੱਥੇ ਤੇ ਕਿਸੇ ਨੂੰ ਕਟਿਆ ਵੀ ਨਹੀਂ ਸੀ ਜੀ ਹੁਣ ਇਹਦੇ ਵਿੱਚ ਇੱਕੋ ਪ੍ਰੋਬਲਮ ਹੈ ਅਨਫੋਰਚਨਟਲੀ ਕਿ ਕਾਂਗਰਸ ਨਾਲ ਦਿੱਲੀ ਦੀ ਸਤਾ ਵਿੱਚ ਨਾ ਪੰਜਾਬ ਦੀ ਜਿੰਨੀਆਂ ਨਵੀਆਂ ਜਮਾਤਾਂ ਆਈਆਂ ਨੇ ਕਿਸੇ ਨਾ ਕਿਸੇ ਕਾਰਨ ਜਿਹਦੇ ਵਿੱਚ ਵੱਡਾ ਕਾਰਨ ਤੇ ਜਿਹੜਾ ਸਾਨੂੰ ਛੱਡ ਕੇ ਗਏ ਨੇ ਉਹ ਨੇ ਜਿਨ੍ਹਾਂ ਦੇ ਵਿਜੀਲੈਂਸ ਦੇ ਕੇਸਸ ਨੇ ਵਿਜੀਲੈਂਸ ਦੇ ਕੇਸਸ ਨੇ ਬਾਵਾ ਮਰੋੜ ਕੇ ਤੇ ਜੇਬਾਂ ਭਰ ਕੇ ਦੋ ਕੰਮ ਇਹਨਾਂ ਨਾਲ ਹੀ ਕੀਤੇ ਸਟਿਕ ਐਂਡ ਕੈਰਟ ਪਾਲਿਸੀ ਜਿਹੜੀ ਅੰਗਰੇਜ਼ੀ ਦੀ ਕਹੀ ਜਾਂਦੀ ਹੈ ਸਟਿਕ ਇੱਕ ਹੱਥੇ ਸੋਟੀ ਤੇ ਦੂਜੇ 'ਚ ਗਾਜਰ ਵਿਜੀਲੈਂਸ ਦੀ ਸੋਟੀ ਤੇ ਨੀਲੇ ਰੰਗ ਦੇ ਨੋਟਾਂ ਦੀ ਕੈਰਟ ਇਹ ਦੋਨੋਂ ਚੀਜ਼ਾਂ ਨੇ ਬੰਦੇ ਸਾਡੇ ਕੋ ਤੋੜ ਕੇ ਖੜੇ ਨੇ ਸੋ ਅਸੂਲ ਤੇ ਬੇਅਸੂਲੇ ਲੋਕ ਸ਼ੁਰੂ ਤੋਂ ਰਹੇ ਨੇ ਕੋਈ ਨਵੇਂ ਨਹੀਂ ਰਹੇ ਮੈਂ ਇੱਥੇ ਤੁਹਾਨੂੰ ਸਵਾਲ ਪੁੱਛਣਾ ਚਾਹੁੰਦਾ ਤੁਹਾਡੇ ਸਵਾਲ ਦਾ ਜਵਾਬ ਦੇਣਾ ਚਾਹੁੰਦਾ ਆਪਾਂ ਰਵਨੀਤ ਸਿੰਘ ਬਿੱਟੂ ਜੀ ਦੀ ਗੱਲ ਹੀ ਕਰਦੇ ਪਹਿਲੇ ਬਿੱਟੂ ਜੀ ਦੀ ਪਛਾਣ ਕੀ ਹੈ ਮੈਨੂੰ ਤਾਂ ਪਹਿਲੇ ਇਹ ਦੱਸੋ ਕੋਈ ਪਛਾਣ ਨਹੀਂ ਇਹਨਾਂ ਦੀ ਪਛਾਣ ਕੱਲੀ ਇਹਨਾਂ ਦੇ ਸੁਰਗਵਾਸੀ ਦਾਦਾ ਜੀ ਸਭੈਨ ਸਿੰਘ ਜੀ ਦੇ ਕਰਤਾਰੀ ਨੇ ਸਭੈਨ ਸਿੰਘ ਜੀ ਦੀ ਮੌਤ ਤੋਂ ਬਾਅਦ ਉਹਨਾਂ ਦੀ ਧਰਮ ਪਤਨੀ ਸਦਾਰਨੀ ਜਸਵੰਤ ਕੌਰ ਜੀ ਨੂੰ ਲੁਧਿਆਣੇ ਤੋਂ ਪਾਰਲੀਮੈਂਟ ਦੀ ਟਿਕਟ ਦਿੱਤੀ। ਉਸ ਤੋਂ ਬਾਅਦ ਬਿੱਟੂ ਜੀ ਦੇ ਤਾਇਆ ਜੀ ਨੂੰ ਲੰਬਾ عرصਾ ਕੈਬਨਟ ਦੇ ਵਿੱਚ ਮੰਤਰੀ ਰੱਖਿਆ। ਫਿਰ ਬਿੱਟੂ ਜੀ ਦੀ ਪੂਆ ਦੀ ਨੂੰ ਗੁਰਕਮਲ ਜੀ ਨੂੰ ਮਨਿਸਟਰ ਰੱਖਿਆ। ਫਿਰ ਇਹਨਾਂ ਦੇ ਤਾਏ ਦੇ ਭਾਈ ਨੂੰ ਸਗੁਰ ਕੀਰਤ ਸਿੰਘ ਨੂੰ ਮਨਿਸਟਰ ਬਣਾਇਆ। ਬਿੱਟੂ ਜੀ ਨੂੰ ਜਦੋਂ ਪਤਾ ਸੀ ਜੋ ਇਹਨਾਂ ਨੇ ਲੁਧਿਆਣੇ 'ਚ ਦੋ ਵਾਰ ਕੀਤਾ ਪਹਿਲੀ ਵਾਰ 'ਚ ਅਨੰਦਪੁਰ ਸਾਹਿਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਸੀ ਕਿ ਨਾਤੇ ਕਿਸਦਾ ਟੈਲੀਫੋਨ ਚੁੱਕੇ ਇਹ ਮੌਕੇ ਤੇ ਆ ਕੇ ਗੋਡਿਆਂ ਨੂੰ ਗਿੱਟਿਆਂ ਨੂੰ ਹੱਥ ਲਾਂਦਾ ਤੇ ਡੰਡਾਉਤ ਵੀ ਕਰਦਾ ਕੱਲ ਮੈਂ ਇਹਨੂੰ ਲੰਮੇ ਪੇ ਡੰਡਾਉਤ ਕਰਦੇ ਵੇਖੇ ਡੰਡਾਉਤ ਪੰਜ ਮਿੰਟ ਹੀ ਕਰਦਾ ਤੇ ਉਦੋਂ ਹੀ ਪਤਾ ਲੱਗਦਾ ਜੋ ਡੰਡਾਉਤ ਕਰਦੇ ਫਿਰ ਅਗਲੇ ਦੇ ਜਿੱਦਾਂ ਦੇ ਪੈਰਾਂ ਤੇ ਚਰਨਾਂ ਤੇ ਸਿਰ ਰੱਖਦਾ ਉਸੇ ਪੈਰ ਨੂੰ ਹੀ ਹੱਥ ਨਾਲ ਖਿੱਚਦਾ ਅਜੇ ਤੇ ਉਹਨਾਂ ਨੂੰ ਅਜੇ ਹੱਥ ਨਹੀਂ ਲੱਗੇ ਉਹਨਾਂ ਦੇ ਜਦੋਂ ਗਾਂ ਲੱਗਣਗੇ ਇਲੈਕਸ਼ਨ ਤੋਂ ਬਾਅਦ ਫਿਰ ਪਤਾ ਲੱਗੇਗਾ ਉਸ ਤੋਂ ਬਾਅਦ ਇਹਨਾਂ ਨੂੰ ਲੁਧਿਆਣੇ ਲਿਆਂਦਾ ਗਿਆ ਇਹਨਾਂ ਨੂੰ ਸੇਫ ਐਗਜ਼ਿਟ ਦਿੱਤਾ ਗਿਆ ਕਿ ਆਨੰਦਪੁਰੋਂ ਜਿੱਤਨੇ ਨਹੀਂ ਲੁਧਿਆਣੇੋਂ ਜਿੱਤਾਓ ਐਜ ਕਿ ਬਿੱਟੂ ਜੀ ਨੂੰ ਇਹ ਪਤਾ ਸੀ ਕਿ ਮੈਂ ਘਾਤਨਾਮੇ ਕੀ ਤੈਨ ਮੈਂ ਜਿੱਤ ਨਹੀਂ ਪੜ ਹੀ ਵਾਸ ਆਲਰਡੀ ਇਨ ਟੱਚ ਵਿਦ ਦੀ ਬੀਜਪੀ ਫਾਰ ਦੀ ਲਾਸਟ 6 ਮਿੰਟ ਇਹ ਵੱਡੀ ਗੱਲ ਇਹ ਹੈ ਹੁਣ ਬਿੱਟੂ ਜੀ ਚੁਜ਼ ਕੀਤਾ ਇੱਕ ਹੁੰਦਾ ਹੈ ਬਾਤ ਜਿਹੜਾ ਸਚਾਈ ਦਾ ਬਾਤ ਹੁੰਦਾ ਹੈ ਇੱਕ ਥਿਓਰੀ ਜੀ ਦਾ ਬਾਤ ਹੁੰਦਾ ਇਹਨਾਂ ਨੇ ਬਾਤ ਚੁਜ਼ ਕੀਤਾ ਜਿਹਦੇ ਵਿੱਚ ਸਰਕਾਰੀ ਕੋਠੀਆਂ Z+ ਸਿਕਿਉਰਿਟੀ ਗਵਰਨਮੈਂਟ ਦੀਆਂ ਐਮੈਨਿਟੀ ਜਿਹੜੀਆਂ ਉਹਨਾਂ ਨੂੰ ਇਹ ਕੋੜ ਰੱਖ ਸਕਣ ਰੱਖਣ ਦਾ ਇੱਕੋ ਢੰਗ ਸੀ ਕਿ ਭਾਰਤੀ ਜਨਤਾ ਪਾਰਟੀ ਨੇ ਆਪਣਾ ਧੁਰ ਲਗ ਰੱਖ ਫਿਰ ਇਹਨਾਂ ਦੇ ਛੋਟੇ ਭਾਈ ਜਿਹੜੇ ਹੁਣ ਮੈਂ ਇਸ ਤੇ ਬਹੁਤੀ ਡਿਟੇਲ ਚ ਨਹੀਂ ਜਾਣਾ ਬਟ ਉਹਨਾਂ ਨੂੰ ਵੀ ਡੀਐਸਪੀ ਭਰਤੀ ਜੇ ਬਿੱਟੂ ਜੀ ਤੇ ਬਿੱਟੂ ਜੀ ਦਾ ਪਰਿਵਾਰ ਰਾਜ਼ੀ ਨਹੀਂ ਹੋ ਸਕਦਾ ਤੇ ਮੇਰਾ ਖਿਆਲ ਹਿੰਦੁਸਤਾਨ ਚ ਕੋਈ ਵੀ ਪਰਿਵਾਰ ਕਾਂਗਰਸ ਨਾਲ ਰਾਜ਼ੀ ਨਹੀਂ ਕੀਤਾ ਜਾ ਸਕਦਾ ਚਾ ਮੇਰਾ ਛੋਟਾ ਸੋ ਤੁਹਾਡੀ ਗੱਲ ਦੀ ਜਿਹੜੀ ਗੱਲ ਮੈਂ ਤੁਹਾਡੀ 2 ਮਿੰਟ ਚ ਗੱਲ ਕਰਨ ਲੱਗਾ ਇਸ ਟਾਈਮ ਇਹ ਜਿਹੜੀ ਨਵੀਂ ਬਿਮਾਰੀ ਪਈ ਹੈ 1 ਮਿੰਟ ਜੀ ਜਿਹੜੀ ਇਹ ਨਵੀਂ ਬਿਮਾਰੀ ਪਈ ਹੈ ਕਿਸੇ ਟਾਈਮ ਇਹ ਪੋਲਟਰੀ ਫਾਰਮ ਰਨ ਕਰਨ ਵਾਲਿਆਂ ਨੂੰ ਪਤਾ ਹੈ ਕਿ ਕਈ ਵਾਰ ਕੁਕੜੀਆਂ ਨੂੰ ਰਾਤ ਚ ਫੀਡ ਪਾ ਕੇ ਜਾਈਦੀ ਸੀ ਤੇ ਸਵੇਰੇ ਆਂਦਿਆਂ ਨੂੰ ਸਾਰਿਆਂ ਨੇ ਧੋਣਾ ਛੁੱਟੀਆਂ ਹੁੰਦੀਆਂ ਸੀ ਇਹ ਜਿਹੜੀ ਨਵੀਂ ਬਿਮਾਰੀ ਪਈ ਹੈ ਸਿਆਸਤਦਾਨਾਂ ਨੂੰ ਹੁਣ ਤੁਹਾਡੇ ਨਾਲ ਬੈਠਣ ਦੇ ਸਵੇਰੇ ਇਹਨਾਂ ਨੇ ਕਿਦੇ ਨਾਲ ਜਾ ਕੇ ਫੋਟੋ ਖਿਚਾ ਲੈਣੀ ਇਹ ਤੇ ਮੇਰੇ ਖਿਆਲ ਉਹਨਾਂ ਨੂੰ ਨਹੀਂ ਪਤਾ ਮੈਂ ਤੁਹਾਨੂੰ ਇਹਦਾ ਇੱਕ ਹਾਸੋ ਹੀ ਨਹੀਂ ਗੱਲ ਦੱਸਣਾ ਤੇ ਕੱਲ ਪਰਸੋਂ ਸੁਸ਼ੀਲ ਰਿੰਕੂ ਜੀ ਜਿਹੜੇ ਦੋਸਾ ਸਾਲਾ ਤਿੰਨ ਪਾਟੀਆਂ ਬਦਲ ਕੇ ਉਹਨਾਂ ਦੀ ਰਿੰਕੂ ਜੀ ਦੇ ਨਾਲ ਉਹਨਾਂ ਦੀ ਧਰਮ ਪਤਨੀ ਖੜੀ ਸੀ ਉਹਨਾਂ ਕੋ ਟੀਵੀ ਵਾਲਿਆਂ ਨੇ ਸੰਦੇਸ਼ ਮੰਗਿਆ ਵੋਟਾਂ ਤੇ ਤੇ ਸੰਦੇਸ਼ ਕਰਦੇ ਕਰਦੇ ਉਹਨਾਂ ਨੇ ਵੋਟਾਂ ਆਪ ਦੀਆਂ ਮੰਗ ਲਈਆਂ ਉਹਨਾਂ ਨੇ ਫਿਰ ਹੁਜਮਾਰ ਕੇ ਰਿੰਕੂ ਜੀ ਨੇ ਦੱਸਿਆ ਕਿ ਆਪਾਂ ਹੁਣ ਆਪ ਚ ਨਹੀਂ ਰਹੇ ਆਪਾਂ ਹੁਣ ਫੁੱਲਵਲ ਚਲੇ ਗਏ ਇਹ ਆ ਦੋ ਦਿਨ ਦੀ ਗੱਲ ਇਸ ਤੋਂ ਪਹਿਲੇ 4 ਦਿਨ ਪਹਿਲੇ ਪਟਿਆਲੇ ਦੀ ਇੱਕ ਸਟੇਜ ਤੇ ਇੱਕ ਵਰਕਰ ਭਾਪੀ ਜਨਤਾ ਪਾਰਟੀ ਦਾ ਜਿਹੜਾ ਪ੍ਰਨੀਤ ਜੀ ਦੇ ਨਾਲ ਕਾਂਗਰਸ ਚ ਬੀਜੇਪੀ ਚ ਗਿਆ ਸੀ ਝੰਡਾ ਫੜਾਇਆ ਸੀ ਬੀਜੇਪੀ ਦਾ ਲੜਾਰਿਆ ਸੀ ਸਟੇਜ ਤੋਂ ਖੱਬੇ ਸੱਜੇ ਤੇ ਨਾਹਰਾ ਲਾ ਰਿਆ ਸੀ ਕਾਂਗਰਸ ਜਿੰਦਾਬਾਦ ਪੰਜੇ ਨੂੰ ਵੋਟਾਂ ਪਾਓ ਉਹਨੂੰ ਖਿੱਚ ਕੇ ਵਿਚਾਰੇ ਨੂੰ ਉੱਥੋਂ ਲਾਇਆ ਪ੍ਰਨੀਤ ਕੁਰ ਜੀ ਸਟੇਜ ਉੱਤੇ ਸੋ ਇਸ ਕਿਸਮ ਦੇ ਜਿਹੜੇ ਲੋਕ ਹੈ ਬੇਸੀਲ ਅਸੂਲੀ ਸਿਆਸਤ ਜਿਹੜੀ ਇਹਦੇ ਵਿੱਚ ਤੇ ਹੁਣ ਆਫ ਲੇਟ ਦੋਨੋ ਚੀਜ਼ਾਂ ਕੰਮ ਕਰ ਰਹੀਆਂ ਨੇ ਸੈਂਟਰ ਦਾ ਪੈਸਾ ਡੀਪ ਪਾਕਟਸ ਨੇ ਬੀਜਪੀ ਦੀਆਂ ਬੀਜਪੀ ਸਾਈਂਗ ਦੀ ਸਿਮਲਰ ਕਾਈਂਡ ਆਫ ਟੈਕਟਿਕ ਸੇਮ ਆਪ ਕਰ ਰਹੀ ਕਿਰਾਇਆ ਸਪਲੀਮੈਂਟ ਵੀ ਕਰਦੇ ਐਂਡ ਇਹ ਜਦ ਤੁਸੀਂ ਸਾਰੇ ਇੰਡਿਵੀਜੂਅਲ ਆ ਕਿ ਮੈਨਾਂ ਇਨੀਆ ਕੁਝ ਲੋਕ ਤੌੜੇ ਕਾਹਦਾ ਵੀ ਸੀਗੇ ਜਿਹੜੇ ਨਾ ਈਵੀ ਦੇ ਮੁਰੇ ਚੁਕੇ ਨਾ ਬਿਜ਼ਨਸ ਦੇ ਮੁਰੇ ਆਸ਼ੂ ਵਾਾਈ ਹੀ ਵਾਸ ਇਗਨੋਰਡ ਫਿਕ ਸੈਕਿੰਡ ਵੈਨ ਕੰਪਲੀਟ ਵਾਾਈ ਹੀ ਵਾਸ ਇਗਨੋਰਡ ਜਿਸ ਵੇਲੇ ਕਿ ਦੋਨੋਂ ਪਾਸੇ ਨਹੀਂ ਚੁੱਕਿਆ ਪਰ ਤੁਹਾਡਾ ਲੋਕਲ ਵੀ ਉਸੇ ਕਰਨ ਦਾ ਫੈਸਲਾ ਕੀਤਾ ਅਗਰ ਤੁਸੀਂ ਸਮਝਿਓ ਕਿ ਲੋਕਲ ਕਾਂਗਰਸ ਤੋਂ ਇਹ ਨਾਰਾ ਲਾ ਰਿਹਾ ਪਰ ਬਹੁ ਲੋਕਾਂ ਨੇ ਪ੍ਰਸਤਿਤੀ ਹੈ ਕਿ ਦਿਸਮੈਣੀਦਰ ਆਊਟਸਾਈਡਰ ਆਈ ਹੈ ਵੈ ਗੇਟ ਰਿਗਾਰਡ ਫਾਰ ਦਿਸ ਵਨ ਮੈਨ ਇਹਨਾਂ ਨੂੰ ਕੋ ਪਰਤਣਾ ਨਹੀਂ ਆ ਮੈਂ ਤੁਹਾਨੂੰ ਉਹ ਗੱਲ ਕਹ ਰਿਹਾ ਜਿਹੜੀ ਪਬਲਿਕ ਕਹਿੰਦੀ ਕਿ ਇਹ ਆਊਟਸਾਈਡਰ ਹੈ ਅਗਰ ਇਹ ਆਊਟਸਾਈਡਰ ਦਾ ਟੈਗ ਲੱਗਿਆ ਰਿਹਾ ਤੇ ਔਰ ਇੱਕੋ ਆਦਮੀ ਜਿਹਨਾਂ ਇੰਡੀਜੇਨ ਵੀ ਤੇ ਵਿਜੀਲੈਂਸ ਨੇ ਵੀ ਜਿਹਨੇ ਚੱਕਰ ਲਿੱਤੀ ਉਸੇ ਨੂੰ ਸਪੋਰਟ ਕੀਤੀ ਮੈਂ ਨਹੀਂ ਕਹਿੰਦਾ ਤੁਸੀਂ ਵੀ ਸਪੋਰਟ ਦਿੱਤੇ ਸਾਰੇ ਵਾਈ ਹੀ ਵਾਸ ਇਗਨੋਰਡ ਦੇਖੋ ਗੱਲ ਇਹ ਹੁੰਦੀ ਹੈ ਇਵਨ ਮੈਂ ਇਹਦੇ ਵਿੱਚ ਡਾਊਟ ਕਰਦਾ ਇੱਕ ਮਿੰਟ ਸੀ ਆਈ ਐਮ ਨਾਟ ਗੋਇੰਗ ਟੂ ਆਨਸਰ ਥੀਸ ਕਾਈਂਡ ਆਫ ਆਈ ਐਮ ਨਾਟ ਸਿਟਿੰਗ ਇਨ ਕੋਈ ਉਹ ਜਿਹੜਾ ਜ ਤੁਹਾਡਾ ਕੋਈ ਉਹ ਜੱਜਾਂ ਵਾਲਾ ਉਹਦੇ ਚ ਕਿ ਤੁਸੀਂ ਮੈਨੂੰ ਕਟਹਿ ਰਿਹਾ ਕਿ ਤੁਸੀਂ ਮੈਨੂੰ ਕਰੀ ਚੱਲੋ ਤੇ ਤੁਹਾਡੀ ਹਰ ਗੱਲ ਦਾ ਮੈਂ ਜਵਾਬ ਦਊ ਮੈਂ ਤੁਹਾਨੂੰ ਇੱਕੋ ਗੱਲ ਤੁਹਾਨੂੰ ਦੱਸਣਾ ਚਾਹਨਾ ਹਰ ਚੀਜ਼ ਅੰਡਰ ਕੰਸੀਡਰੇਸ਼ਨ ਪਾਰਟੀ ਹਾਈ ਕਮਾਂਡ ਨੇ ਲਈ ਜੇ ਪਾਰਟੀ ਨੇ ਕੰਸੀਡਰੇਸ਼ਨ ਚ ਲਈ ਆਸ਼ੂ ਜੀ ਆ ਸਾਡੇ ਵਰਕਿੰਗ ਪ੍ਰਧਾਨ ਹੁਣ ਜਿਹੜਾ ਕੌਣ ਆਇਆ ਜੀ ਪ੍ਰਧਾਨ ਆਇਆ ਸਾਡੀ ਪਾਰਟੀ ਇਸ ਆਦਮੀ ਨੂੰ ਜਿਨੇ ਪਿੱਠੇ ਛੁਰਾ ਮਾਰਿਆ ਗਦਾਰੀ ਕੀਤੀ ਹੈ ਪਾਰਟੀ ਨੇ ਫੈਸਲਾ ਕੀਤਾ ਗਦਾਰ ਨਹੀਂ ਦਿੱਤੰਦੇ ਦੇ ਵਰ ਨੰਬਰ ਆਫ ਪ੍ਰੋਬਲਮਸ ਉਸ ਨੂੰ ਸਰਮਾਉਂਟ ਕਰਨ ਵਾਸਤੇ ਇਹ ਫੈਸਲਾ ਲਿਆ ਗਿਆ ਕਿ ਇਹਦੇ ਨਾਲ ਸਾਰੇ ਬੰਦੇ ਚੱਲਣਗੇ ਸੋ ਇਹ ਸਾਰੀਆਂ ਚੀਜ਼ਾਂ ਪਾਰਟੀ ਨੇ ਕਨਸਿਡਰ ਕਰਕੇ ਕੀਤੀਆਂ ਨੇ ਹੁਣ ਹੋਰ ਕੋਈ ਗੱਲ ਨਹੀਂ ਸਰ ਇੱਕ ਥੋੜਾ ਜਿਹਾ ਹੋਟਲ ਹੈ ਇਹ ਪਿੱਛੇ ਕਿ ਸੁਹਿੰਦਰ ਦਾ ਉਹ ਜਿਹੜਾ ਬਿਆਨ ਆਇਆ ਵਾ ਕਿ ਜੇ ਆਸ਼ੂ ਜੀ ਅੰਦਰ 7-8 ਮੀਲ ਅੰਦਰ ਲਾ ਕੇ ਆਏ ਨੇ ਕਿ ਉਹਦੇ ਪਿੱਛੇ ਬਿੱਟੂ ਜੀ ਦਾ ਹੱਥ ਰਿਹਾ ਵਾ ਇੱਚੀ ਨਹੀਂ ਸੱਚੀ ਹੈ ਬਿੱਟੂ ਜੀ ਨੇ ਅੰਦਰ ਮੈਂ ਸਭ ਨਾਲ 100% ਸੱਚ ਮੈਂ ਕਲੋਸਟ ਬੰਦੇ ਜਿਹੜੇ ਨੇ ਕਿਹਦੇ ਨੇ ਉਹਨਾਂ ਨੇ ਮੈਨੂੰ ਆਪ ਇਹ ਗੱਲ ਕਹੀ ਏ ਕਿ ਉਹ ਭਗਵੰਤ ਮਾਨ ਦੇ ਜ਼ਰੀਏ ਬਿੱਟੂ ਦਾ ਰੋਲ ਸੀ ਆਸ਼ੂਜੀਤ ਨੂੰ ਅੰਦਰ ਕਰਾਉਣਾ ਇਹ ਕੋ ਦੁਹਰਾਇਆ ਨਹੀਂ ਚਾਰ ਵਾਰ ਬਿੱਟੂ ਦੀ ਗੱਲ ਰੋਜ਼ ਭਗਵੰਤ ਮਾਨ ਨਾਲ ਐਂਡ ਭਗਵੰਤ ਮਾਨ ਨੇ ਇਸ ਇਲੈਕਸ਼ਨ ਚ ਵੀ ਇਹਨੂੰ ਬੇਲ ਆਊਟ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਗੱਲ ਤੁਸੀਂ ਸਮਝ ਲਓ ਮੈਂ ਸਮਝਾਣਾ ਕੀ ਚੰਦ ਇਹ ਭਾਵੇਂ ਹੁਣ ਬਿਆਨ ਦੇਈ ਜਾਂਦਾ ਚੌਥੇ ਨੰਬਰ ਤੇ ਪੰਜਵੇਂ ਨੰਬਰ ਤੁਸੀਂ ਇਹ ਵਾਲਾ ਬਿਆਨ ਹੁਣ ਦੇ ਰਹੇ ਹੋ ਵਾਰ-ਵਾਰ ਜਿਸ ਤਰ੍ਹਾਂ ਕਿ ਉਹ ਬਿੱਟੂ ਜੀ ਜਿਹੜੇ ਐ ਉਹ ਭਗਵੰਤ ਮਾਨ ਨਾਲ ਬਹੁਤ ਪ੍ਰੋਬਲਮਾਂ ਦੇ ਚਾਰ ਵਾਰੀ ਗੱਲਬਾਤ ਬਿਲਕੁਲ ਇਹ ਸਾਰੀ ਗੱਲ ਜਦੋਂ ਤੱਕ ਬਿੱਟੂ ਜੀ ਬੀਜੇਪੀ ਤੇ ਗਏ ਉਸ ਤੋਂ ਬਾਅਦ ਹੀ ਹੋ ਕਰ ਰਹੇ ਨਹੀਂ ਨਹੀਂ ਉਸ ਤੋਂ ਪਹਿਲਾਂ ਕਿਉਂ ਨਹੀਂ ਕਦੀ ਹੋਈ ਉਸ ਤੋਂ ਪਹਿਲੇ ਤੋਂ ਹੀ ਕਿਸੇ ਨੂੰ ਤੁਹਾਨੂੰ ਪਤਾ ਨਹੀਂ ਜੀ ਨਹੀਂ ਸਾਨੂੰ ਜਾਂ ਤੁਹਾਨੂੰ ਨਹੀਂ ਪਤਾ ਸਾਨੂੰ ਵੀ ਅਸੀਂ ਵੀ ਜਦੋਂ ਤੁਸੀਂ ਮੇਰੀ ਗੱਲ ਸੁਣੋ ਇਹ ਚੀਜ਼ਾਂ ਤੇ ਆਲਰੇਡੀ ਔਨ ਗਰਾਉਂਡ ਆ ਚੁੱਕੀਆਂ ਮੈਂ ਵਿਧਾਨ ਸਭਾ ਤੇ ਗੱਲ ਚੁੱਕੀ ਹੈ ਇਹ ਵਿਧਾਨ ਸਭਾ ਜਿੱਦੇ ਜਿੱਦਣ ਮੇਰੀ ਬਹਿਸ ਹੋਈ ਹੈ ਇਹ ਪੰਜਾਬ ਦੇ ਮੁੱਖ ਮੰਤਰੀ ਨਾਲ ਆਈ ਹੈਡ ਪਿਕਟ ਅਪ ਦਿਸ ਇਸ਼ੂ ਤੇ ਬਹੁਤ ਸਾਰੇ ਬੰਦੇ ਆ ਹੋਜੇ ਨੇ ਜਿਹੜੇ ਤੇਰੇ ਨਾਲ ਇਨ ਟੱਚ ਬਹੁਤ سارے ਬੰਦੇ ਨੇ ਮੈਂ ਦੋ ਟਾਕਿੰਗ ਪਾਰਟੀਕੁਲਰਲੀ ਆਫ ਬਿੱਟੂ ਮੈਂ ਤੇ ਤੁਹਾਨੂੰ 100% ਬਿੱਟੂ ਦੀ ਦੱਸ ਰਿਹਾ ਅੱਜ ਵੀ ਬਿੱਟੂ ਚਾਰ ਵਾਰ ਗੱਲ ਕਰਦਾ ਅੱਜ ਤਾਂ ਕਹਿੰਦੇ ਉਹਨਾਂ ਨੇ ਜਿਵੇਂ ਕਿਹਾ ਮੈਂ ਲੋਕ ਕਰਦਾ ਅੱਜ ਤਾਂ ਕਾਊਂਟਰ ਛੱਡ ਗਿਆ ਅੱਜ ਤਾਂ ਬੀਜੇਪੀ ਚੱਲ ਇਹ ਜੀ ਦੇ ਪੀਕੇ ਕਿਤੇ ਉਸ ਵੇਲੇ ਤਾਂ ਕਾਂਗਰਸ ਸੀਗਾ ਕਾਂਗਰਸ ਆ ਜੀ ਉਹ ਨੰਬਰ 2 ਉਹ ਕਾਂਗਰਸ ਦਾ ਤੁਸੀਂ ਪੀਛੜ ਕੇ ਵਿੱਚ ਕਿ ਪਾਰਲੀਮੈਂਟਰੀ ਗੋਰ ਦਾ ਕੁਝ ਦੇਣ ਜਿਹੜੀ ਲੋਕਸਾਂ ਦੇ ਵਿੱਚ ਪਾਲਟੀ ਹੈ ਉਹ ਬਾਦਲਾ ਸਾਹਿਬ ਜੀ ਵਿਕਟੋਰੀਆ ਐਸ ਦਾ ਟਕਣਾ ਸਾਹਿਬ ਸੁਖਿੰਦਰ ਰੰਧਾਵਾ ਨੇ ਇੱਕ ਇੰਟਰਵਿਊ ਵਿੱਚ ਗਿਆ ਕਿ ਰਾਜਸਥਾਨ ਦੇ ਵਿੱਚ ਪਿਛਲੇ ਸਾਲ ਸਤੰਬਰ ਤੋਂ ਬਾਅਦ ਰਾਹੁਲ ਗਾਂਧੀ ਜੀ ਨੇ ਕਿਹਾ ਸੀਗਾ ਬਿੱਟੂ ਬੀਜੇਪੀ ਐਂ ਜਾਏਗਾ ਤਾਂ ਰਾਜ ਦਾ ਆਵਾਜ਼ਾ ਕਹਿੰਦੇ ਮੈਂ ਆਹਨ ਕਿਹਾ ਕਿ ਪਹਿਲਾ ਐਕਸ਼ਨ ਲੋ ਪਹਿਲਾਂ ਕੋਈ ਐਕਸ਼ਨ ਲਿੱਤਾ ਜੇ ਤੁਹਾਨੂੰ ਪਤਾ ਸੀ ਕਿ ਬੀਜੇਪੀ ਇਹ ਜਾ ਰਹੇ ਇਹ ਗੱਲ ਸੁਣੋ ਇਹ ਗੱਲ ਤੇ ਹੁਣ ਰੰਧਾਵਾ ਸਾਹਿਬ ਨੇ ਜਦੋਂ ਕਹੀਏ ਤੇ ਸਾਨੂੰ ਪਤਾ ਲੱਗਿਆ ਹੋ ਸਕਦਾ ਉਹਨਾਂ ਦੀ ਗੱਲ ਰਾਹੁਲ ਜੀ ਨਾਲ ਹੋਈ ਹੋਏ ਰਾਹੁਲ ਜੀ ਨਾਲ ਕੋਈ ਗੱਲ ਉਹਨਾਂ ਨੂੰ ਕਹੀ ਹੋਏ ਵਿੱਚ ਆਈ ਐਮ ਨਾਟ ਅਵੇਅਰ ਉਹ ਵੀ ਗੱਲ ਮੇਰੀ ਵੀ ਇਸ ਤਰ੍ਹਾਂ ਹੀ ਨੋਟਿਸ ਚਾਹੀਦਾ ਜਿਸ ਤਰ੍ਹਾਂ ਤੁਹਾਡੇ ਨੂੰ ਨੋਟਿਸ ਚਾਹੀਦਾ ਪਾਜਾ ਸਾਹਿਬ ਕੱਲ ਰਮੇਸ਼ ਸਿੰਘ ਬਿੱਟੂ ਇੱਕ ਆਮਿਕ ਪ੍ਰੋਗਰਾਮ ਤੇ ਗਏ ਸੀ ਉਹ ਤੇ ਰਾਜਾ ਬਲੰਗ ਜੀ ਵੀ ਗਏ ਕਿ ਜੱਪਿੰਨ ਲੈ ਕੇ ਕਾਫੀ ਸਵਾਲ ਚੁੱਕੇ ਜਾ ਰਹੇ ਬਕਸਰ ਫੋਟੋ ਵੀ ਆ ਗਏ ਵੀਡੀਓ ਵੀ ਆ ਗਏ ਰਾਜਾ ਬਲੰਗ ਜੀ ਨੇ ਖ ਸਵਾਲ ਚੁੱਕੇ ਜਾ ਰਹੇ ਨੇ ਵੀਡੀਓ ਬਾਰੇ ਉਹ ਤਾਂ ਅੱਜ ਕੱਲ੍ਹ ਸ਼ਾਮ ਨੂੰ ਇੱਕ ਵੀਡੀਓ ਆ ਰਹੀ ਹੈ ਕੱਲ ਦੀ ਵੀਡੀਓ ਆ ਜੀ ਨਹੀਂ ਕੀ ਉਹ ਤੇ ਕਿਹੜੀ ਗੱਲ ਹੈ ਪ੍ਰੋਗਰਾਮ ਤੇ ਜੱਫੀ ਵਾਲੀ ਦੋਨਾਂ ਨੇ ਮੇਰੇ ਤੇ ਇਹ ਬਣਾਇਆ ਉਹਨੇ ਜੱਫੀ ਪਾਈ ਆ ਜੀ ਪਰ ਉਸ ਪ੍ਰੋਗਰਾਮ ਤੇ ਤੁਸੀਂ ਮੇਰੀ ਗੱਲ ਨਹੀਂ ਸਮਝਦੇ 1 ਮਿੰਟ ਜੱਫੀ ਪਾ ਲਈ ਸਿਆਸੀ ਬੰਦੇ ਜਦੋਂ ਇੱਕ ਦੂਜੇ ਨੂੰ ਮਿਲਦੇ ਨੇ ਜੱਫੀਆਂ ਉੱਤੇ ਪੈ ਹੀ ਜਾਂਦੀਆਂ ਨੇ ਜੱਫੀ ਦੀ ਕਿਹੜੀ ਗੱਲ ਹੈ ਪੱਪੀ ਕਹਿੰਦਾ ਮੇਰਾ ਨਾਂ ਹੀ ਪੱਪੀ ਹੈ ਆਪਾਂ ਤਾਂ ਇਹ ਕਿੰਨੇ ਗਰੀਆ ਪਪੀਆਂ ਲੈ ਬੈਠਾ ਜੱਫੀ ਤੇ ਪੱਪੀ ਤੇ ਸਿਆਸਤ ਤੇ ਚਲਦੀ ਚਲਦੀ ਹੈ ਕੋਈ ਏਡੀ ਗੱਲ ਨਹੀਂ ਬਾਈਬਾ ਸਾਹਿਬ ਸਵਾਲ ਇਹ ਬਸ ਆਪਾਂ ਇਹਦੀ ਗੱਲ ਸਵਾਲ ਕਿਹਾ ਜਾ ਰਿਹਾ ਚੱਲਦੇ ਨੇ ਕਿ ਪਹਿਲਾਂ ਮਨੀਸ਼ ਟਵਾੜੀ ਉਦਾਰਾ ਨੂੰ ਲੜੇ ਉਹ ਛੱਡ ਕੇ ਉਦਾਰਾ ਨੂੰ ਚਲੇ ਗਏ ਫਿਰ ਦੂਜੀ ਵਾਰੀ ਦਤਾਇਆ ਉਹ ਵੀ ਵਿਚੇ ਵੀ ਚਲੇ ਗਏ ਹੁਣ ਰਾਜਾ ਬਰੀਂਗ ਨੂੰ ਉਤਾਰਿਆ ਉਹ ਵੀ ਇੱਕ ਵਾਰੀ ਦਾ ਜਿਹੜਾ ਲੋਕ ਜਿਹੜਾ ਬਰਕਰ ਨੇ ਮਰੂਸ ਲੈ ਕਹਿੰਨੇ ਨੇ ਕਿ ਅਗਰ ਕਾਹਨੂੰ ਫਿਰ ਇਸ ਤਰ੍ਹਾਂ ਦਾ ਮੌਕਾ ਆਇਆ ਤਾਂ ਫਿਰ ਬਰਕਰ ਕਿਤੇ ਲੈ ਮੈਂ ਕਹਿੰਨਾ ਜਿਹੜਾ ਪ੍ਰਧਾਨ ਹੁੰਦਾ ਉਹ ਕੋਈ ਬਾਹਰ ਲਾ ਨਹੀਂ ਦਿੰਦਾ ਦੇਰ ਆ ਸਰਟਨ ਥਿੰਗਸ ਜਿਹੜੀਆਂ ਪਾਰਟੀ ਦਾ ਪ੍ਰਧਾਨ ਜਿਹੜਾ ਹੈ ਕਿਤੇ ਵੀ ਹੀ ਹੈਜ਼ ਅ ਪਾਰਟੀ ਦਾ ਜਿਹੜਾ ਪ੍ਰਧਾਨ ਹੈ ਹੀ ਹੈਜ਼ ਅ ਰਾਈਟ ਟੂ ਕੰਟੈਸਟ ਫਰ ਮੈਨੀ ਬੇਰ ਕੋਈ ਇਹੋ ਜੀ ਬਾਹਰ ਲਾ ਤੇ ਮੇਰਾ ਖਿਆਲ ਪ੍ਰੈਸ ਵਾਲੇ ਨਾਰਾ ਲਾਈ ਜਾਂਦਾ ਮੈਨੂੰ ਤੇ ਕਿਸੇ ਨੇ ਕਿਹਾ ਨਹੀਂ ਮੈਨੂੰ ਤੇ ਹਰ ਮੈਨੂੰ ਨਾ ਵਰਕਰ ਕਿਸੇ ਨੇ ਨਹੀਂ ਕਿਹਾ ਮੈਨੂੰ ਕਿਸੇ ਵਰਕਰ ਨੇ ਨਹੀਂ ਕਿਹਾ ਸੋ ਵਰਕਰਸ ਨੇ ਤੇ ਸ਼ੁਕਰ ਮਨਾਇਆ ਸ਼ੁਕਰ ਮਨਾਇਆ ਪੋਸਟਾਂ ਪੋਈਆਂ ਇਹ ਮੱਕਰ ਸੇ ਕੋਲੇ ਆਫਿਸ ਪਿਆਰ ਹੈ ਕੰਟਰੈਕਟਰ ਕਹਿੰਦੇ ਉਹ ਇੱਕ ਅੱਦੇ ਦੂ ਇੱਕ ਅੱਦੇ ਦੂ ਬੰਦਿਆਂ ਦਾ ਸ਼ੋਪਰਾ ਦੇ ਪੱਪੀ ਜੀ ਨੇ ਅੱਜ ਨਾਮ ਰਮੇ ਦਿੱਤੇ ਹੈ ਕਹਿੰਦੇ ਨਹਿਲੇ ਤੇ ਦੱਲੇ ਇਕੱਠੇ ਰਹਿਣਗੇ ਬਿਲਕੁਲ ਓਕੇ